ਲਗਭਗ ਸੁਖਜੀਤ ਸਿੰਘ ਹਰਦੋ ਝੰਡੇ ਦਾ ਮਰਨ ਵਰਤਾਜ ਤਜ ਤੀਸਰੇ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਜਗਜੀਤ ਸਿੰਘ ਦੀ ਡੱਲੇਵਾਲ ਉਹਨਾਂ ਬਾਰੇ ਸਰਕਾਰ ਵੱਲੋਂ ਕੋਈ ਪੁਸ਼ਟ ਖਬਰਾਂ ਨਹੀਂ ਦਿੱਤੀਆਂ ਜਾ ਰਹੀਆਂ ਇਸੇ ਤਰੀਕੇ ਨਾਲ ਸ਼ੰਭੂ ਮੋਰਚੇ ਦੇ ਵਿੱਚ ਜਿਹੜਾ 6 ਨੂੰ ਦਿੱਲੀ ਕੂਚ ਜਥਿਆਂ ਦੇ ਰੂਪ ਵਿੱਚ ਕਰਨਾ ਵਾ ਉਹਦੀ ਤਿਆਰੀ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਆ ਅੱਜ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਖਜਾਲਾ ਮੰਡੀ ਦੇ ਵਿੱਚ ਵਿੱਚ ਹਜ਼ਾਰਾਂ ਕਿਸਾਨਾਂ ਮਜ਼ਦੂਰਾਂ ਦਾ ਇਕੱਠ ਕਰਾਂਗੇ ਇਸ ਤੋਂ ਪਹਿਲਾਂ ਗੁਰਦਾਸਪੁਰ ਤਰਨਤਾਰ ਮੋਗਾ ਫਰੋਜ਼ਪੁਰ ਵੱਡੇ ਇਕੱਠ ਕੀਤੇ ਨੇ ਔਰ ਵੱਡੀਆਂ ਲਾਂਬ ਮੰਡੀਆਂ ਕਰ ਰਹੇ ਆਂ ਤਾਂ ਅੱਜ ਦਾ ਇਕੱਠ ਖਜਾਲਾ ਮੰਡੀ ਅੰਮ੍ਰਿਤਸਰ ਦੇ ਵਿੱਚ ਸਰਕਾਰ ਦੀਆਂ ਜੜਾ ਹਲਾਊਗਾ ਕਿ ਕਿਵੇਂ ਬਾਰਡਰਾਂ ਨੂੰ ਲੋਕੀਂ ਕੁਝ ਕਰ ਰਹੇ ਨਹੀਂ ਤਾਂ ਇਹ ਜਥਾ ਸਭੂ ਬਾਰਡਰ ਨੂੰ ਕੂਚ ਕਰੂਗਾ ਔਰ ਬਾਰਡਰਾਂ ਦੀ ਗਿਣਤੀ ਵਧਾਊਗਾ ਇਸੇ ਤਰ੍ਹਾਂ ਸਾਰੀਆਂ ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਬੀਬੀਆਂ ਭੈਣਾਂ ਨੂੰ ਬੇਨਤੀ ਆ ਵੀ ਉਹ ਬਾਰਡਰਾਂ ਤੇ ਹਰ ਹਾਲ ਦੇ ਵਿੱਚ ਪਹੁੰਚਣ ਜੇ ਏਕਾਗੂ ਨੂੰ ਚੁੱਕ ਲਿਆ ਹੋਰ ਆਗੂ ਵੀ ਸਰਕਾਰ ਚੁੱਕ ਸਕਦੀ ਆ ਕੋਈ ਰੌਲਾ ਨਹੀਂ ਨਾ ਡਰਦੇ ਆ ਇਸ ਕਰਕੇ ਆਗੂਆਂ ਦੀ ਰਾਖੀ ਕਰਨਾ ਔਰ ਇਸ ਮੋਰਚੇ ਨੂੰ ਫਤਿਹ ਤੱਕ ਲੈ ਕੇ ਜਾਣਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਨਰੇਗਾ 60 ਸਾਲ ਤੋਂ ਉੱਪਰ ਕਿਸਾਨ ਵਜੂਦ ਦੀ 10000 ਪੈਨਸ਼ਨ ਔਰ ਬਿਜਲੀ ਬਿੱਲ ਜਿਹੜਾ ਇਹਨਾਂ ਨੇ ਪ੍ਰਾਇਵੇਟੇਸ਼ਨ ਕਰਨ ਦਾ ਫੈਸਲਾ ਕੀਤਾ ਉਹਨੂੰ ਰੱਦ ਕਰਾਉਣਾ ਆਦ ਮੰਗਾ ਜਿਹਦੇ ਤੇ 12 ਮੰਗਾ ਤੇ ਸਾਡੀ ਕੇਂਦਰ ਸਰਕਾਰ ਨਾਲ ਲੜਾਈ ਆ ਅਰ ਇਸ ਵੇਲੇ ਪੰਜਾਬ ਸਰਕਾਰ ਜ਼ੁਲਮ ਕਰਨ ਲਈ ਤਿਆਰ ਹੋ ਗਈ ਆ ਅੰਦਰ ਖਾਤੇ ਕੇਂਦਰ ਨਾਲ ਰਲੇ ਹੋਏ ਪੰਜਾਬ ਵਾਲੇ ਪੰਜਾਬ ਵਾਲੇ ਕੇਂਦਰ ਨੂੰ ਤੇ ਕਲੀਅਰ ਕਰਤਾ ਵੀ ਸਾਡਾ ਇਸ ਪ੍ਰੋਗਰਾਮ ਵਿੱਚ ਕੋਈ ਹੱਥ ਨਹੀਂ ਪਰ ਪੰਜਾਬ ਵਾਲਿਆਂ ਦਾ ਅਜੇ ਤੱਕ ਕੋਈ ਬਿਆਨ ਨਹੀਂ ਆਇਆ ਇਸ ਕਰਕੇ ਅੱਜ ਦਾ ਕੱਟ ਬਹੁਤ ਵੱਡੀ ਲਾਮਬੰਦੀ ਕਰੂਗਾ